ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਮੈਂ ਧਿਆਨ 'ਚ ਲਿਆ ਰਿਹਾ ਕਿ ਮਾਨਸਾ ਸ਼ਹਿਰ ਨਹੀਂ, ਮਾਨਸਾ ਜ਼ਿਲ੍ਹਾ ਚੋਰੀਆਂ ਦਾ ਕੇਂਦਰ ਬਣ ਚੁੱਕਿਆ ਹੈ। ਹਰ ਦਿਨ ਨਿੱਤ ਨਵੇਂ ਰੂਪ ਦੇ ਵਿੱਚ ਮੋਟਰਸਾਈਕਲ ਤੇ ਹੋਰ ਵਹੀਕਲ ਜਿਹੜੇ ਹੈ ਵੱਡੀ ਗਿਣਤੀ ਦੇ ਵਿੱਚ ਚੋਰੀ ਹੋ ਰਹੇ ਹੈ ਅਤੇ ਪ੍ਰਸ਼ਾਸਨ ਮੈਨੂੰ ਇੰਝ ਲੱਗ ਰਿਹਾ ਹੈ ਕਿ ਜਿਵੇਂ ਆਪਣੇ ਆਪ ਦੇ ਵਿੱਚ ਬੇਵਸ ਦਿਖਾਈ ਦੇ ਰਿਹਾ ਹੈ। ਇਸ ਮਾਮਲੇ ਦੇ ਸਬੰਧ ਦੇ ਵਿੱਚ ਅਸੀਂ ਆਪਣੀ ਪਾਰਟੀ ਵੱਲੋਂ ਵੀ ਪੁਲਿਸ ਮੁਖੀ ਐਸਐਸਪੀ ਮਾਨਸਾ ਦੇ ਧਿਆਨ 'ਚ ਲਿਆਂਦਾ ਸੀ ਅਤੇ ਸਬ ਡਿਵੀਜ਼ਨ ਮਾਨਸਾ ਦੇ ਡਿਪਟੀ ਸਾਹਿਬ, ਸਿਟੀ ਟੂ, ਸਿਟੀ ਵਨ, ਲਗਭਗ ਹਰ ਦਿਨ ਜਿਹੜਾ ਇਹ ਚੋਰੀਆਂ ਦਾ ਮਾਮਲਾ ਧਿਆਨ ਦੇ ਵਿੱਚ ਆ ਰਿਹਾ ਹੈ, ਲੇਕਿਨ ਚੋਰੀਆਂ ਦਾ ਜਿਹੜਾ ਕੰਮ ਹੈ ਮੋਟਰਸਾਈਕਲ ਚੋਰੀਆਂ ਦਾ, ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਔਰ ਹੈਰਾਨੀ ਹੋ ਰਹੀ ਹੈ ਕਿ ਚੋਰ ਬੇਖੌਫ ਹੋ ਕੇ ਆਪਣੇ ਕੰਮ ਦੇ ਵਿੱਚ ਮਗਨ ਨੇ ਤੇ ਲਗਾਤਾਰ ਜਿਹੜਾ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈ। ਮੇਰੇ ਕੋਲੇ ਦੋਨੇ ਮੁੰਡੇ ਵਾਰਡ ਨੰਬਰ ਤੇਰਾਂ ਦੇ ਨਾਲ ਸੰਬੰਧਿਤ ਹੈ। ਇਹ ਸੁਰਿੰਦਰ ਕੁਮਾਰ ਲੱਕੀ ਨੇ ਔਰ ਇਹ ਰਵੀ ਕੁਮਾਰ ਪੁੱਤਰ ਵੇਦ ਪ੍ਰਕਾਸ਼, ਵਾਰਡ ਨੰਬਰ ਤੇਰਾਂ ਅਰੋੜ ਮੁਹੱਲੇ ਦੇ ਰਹਿਣ ਵਾਲੇ ਹੈ। ਮੈਂ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਔਰ ਅੱਜ ਵੀ ਇਹ ਕਰ ਰਿਹਾ ਕਿ ਇਹ ਸੁਰਿੰਦਰ ਕੁਮਾਰ ਲੱਕੀ ਦਾ ਮੋਟਰਸਾਈਕਲ ਪੀ ਬੀ ਇਕੱਤੀ ਐਸ ਇੱਕੀ ਇਕਾਹਠ ਡੀਲਕਸ, ਜੋ ਕਿ ਇੱਕੀ ਸੱਤ ਨੂੰ ਨਹਿਰੂ ਕਾਲਜ ਦੇ ਵਿੱਚੋਂ ਚੋਰੀ ਹੋਇਆ, ਅਜੇ ਤੱਕ ਉਹਦਾ ਕੋਈ ਥਹੁ ਪਤਾ ਨਹੀਂ ਲੱਗਿਆ। ਤੇ ਕੱਲ੍ਹ ਕਰੀਬ ਜਿਹੜਾ ਛੇ ਸਵਾ ਛੇ ਵਜੇ ਪੂਰੇ ਦਿਨ ਦਿਹਾੜੇ ਔਰ ਚੋਰ ਬੜੀ ਆਰਾਮ ਦੇ ਨਾਲ ਇਹਨਾਂ ਦੇ ਘਰ ਦੇ ਅੱਗੋਂ ਕੈਮਰੇ ਦੇ ਵਿੱਚ ਆ ਰਿਹਾ ਹੈ ਔਰ ਮੋਟਰਸਾਈਕਲ ਜਿਹੜਾ ਹੈ ਉਹ ਪੀ ਬੀ ਇਕੱਤੀ ਬੀ ਪਚਾਨਵੇਂ ਇਕਹੱਤਰ, ਇਹ ਕੱਲ੍ਹ ਚੋਰੀ ਹੋਇਆ। ਔਰ ਮੈਂ ਪੁਲਿਸ ਮੁਖੀ, ਡਿਪਟੀ ਸਾਹਿਬ ਤੇ ਥਾਣਾ ਮੁਖੀ ਇਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਉਹਨਾਂ ਨੂੰ ਦੇਖਦਿਆਂ ਲੋਕਾਂ ਦੇ ਵਿੱਚ ਇੱਕ ਖੌਫ ਤੇ ਇੱਕ ਡਰ ਦਾ ਮਾਹੌਲ ਬਣਿਆ, ਜਿੱਥੇ ਨਸ਼ੇੜੀ ਦਿਨ ਦਿਹਾੜੇ ਇਹ ਘਟਨਾਵਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਔਰ ਇਸ ਤਰ੍ਹਾਂ ਦੇ ਵਹੀਕਲ ਚੋਰੀ ਹੋਣਾ ਇਹ ਇੱਕ ਬਹੁਤ ਵੱਡੀ ਗੱਲ ਹੈ। ਔਰ ਮੈਂ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਇਕਾਈ ਵੱਲੋਂ ਬਤੌਰ ਸਕੱਤਰ ਦੇ ਤੌਰ ਤੇ ਕਾਮਰੇਡ ਕ੍ਰਿਸ਼ਨ ਚੌਹਾਨ ਵੱਲੋਂ ਇਹ ਮੰਗ ਕਰਦਾ ਕਿ ਇਹਦੇ ਵਿੱਚ ਫੌਰੀ ਤੌਰ ਤੇ ਦਖਲ ਦਿੰਦੇ ਹੋਏ ਔਰ ਇਹ ਪੀੜਤ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਬੇਰੁਜ਼ਗਾਰ ਨੇ, ਕੋਈ ਮਾੜਾ ਮੋਟਾ ਆਪਣਾ ਰੁਜ਼ਗਾਰ ਚਲਾ ਰਹੇ ਹੈ, ਜਿਨ੍ਹਾਂ ਦੇ ਰੁਜ਼ਗਾਰ ਬੰਦ ਹੋ ਰਹੇ ਹੈ, ਉਹਨਾਂ ਵੱਲ ਗੌਰ ਕਰਦੇ ਹੋਏ ਔਰ ਜਿਹੜੇ ਇਹਦੀ ਛਾਣਬੀਣ ਕਰਕੇ ਬਰੀਕੀ ਦੇ ਨਾਲ ਔਰ ਫੌਰੀ ਤੌਰ ਤੇ ਜਿਹੜਾ ਇਹਨਾਂ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ।